ਸਿੱਖਿਆ ਬਹੁਤ ਕੁਝ। ਤੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਉਸਤਾਦਾਂ ਕੋਲ ਕੁੱਟ ਖਾਣੀ, ਉਹਦੇ ਵਿੱਚ ਇਹ ਹੈ ਕਿ ਮੈਂ ਇਹ ਸੋਚਦਾ ਕਿ ਜਿਹੜੀ ਸਪੇਅਰ ਹੀ ਹੈ, ਜਿਹੜੀ ਪਲੇਅਰ ਹੋਣਾ ਤੇ ਨਾਲ ਜਿਹੜਾ ਸਪੇਅਰ ਹੋਣਾ, ਐਕਸਟਰਾ ਜਿਹੜਾ ਹੋਣਾ, ਉਹ ਮੇਰੇ ਵਾਸਤੇ ਬਹੁਤ ਫਾਇਦੇਮੰਦ ਰਿਹਾ। ਕਿਉਂਕਿ ਜਦੋਂ ਤੁਸੀਂ ਪਰਫਾਰਮ ਕਰਦੇ ਹੋ, ਫਿਰ ਤੁਸੀਂ ਸਿਰਫ ਆਪਣੀ ਜਿਹੜੀ ਤੁਹਾਡੀ ਪਲੇਸ ਆ, ਤੁਸੀਂ ਸਿਰਫ ਉਹਦੇ ਵਾਸਤੇ ਵੇਖਦੇ ਹੋ। ਤੇ ਜਦੋਂ ਤੁਸੀਂ ਥੱਲੇ ਹੋ, ਬਾਹਰ ਬੈਠੇ ਹੋਏ ਹੋ, ਫਿਰ ਤੁਸੀਂ ਅੱਠ ਜਿਹੜੇ ਜਣੇ ਨੱਚਣ ਡੇ, ਅੱਠਾਂ ਅੱਠਾਂ ਵੱਲ ਵੇਂਹਦੇ ਹੋ ਕਿ ਹਾਂ ਵੀ ਕੀ ਕੀ, ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨ ਡੇ ਨੇ। ਜਦੋਂ ਮੈਂ ਸਿੱਖਿਆ, ਕਿਉਂਕਿ ਸਾਡੇ ਇੱਥੇ ਉਦੋਂ, ਹੁਣ ਤੇ ਅਕੈਡਮੀਜ਼ ਬਹੁਤ ਬਣ ਗਈਆਂ, ਮੈਂ 98 ਦੀ ਗੱਲ ਕਰਦਾ, ਮੈਂ 97, 6 ਦੀ ਗੱਲ ਕਰਦਾ ਜੇਕਰ, ਤੇ ਉਦੋਂ ਇਦਾਂ ਕਿਤੇ ਭੰਗੜਾ ਸਿਖਾਇਆ ਨਹੀਂ ਸੀ ਜਾਂਦਾ। ਹੁਣ ਤੇ ਅਕੈਡਮੀਜ਼ ਬਣ ਗਈਆਂ, ਕੁਝ ਜਿਹੜੀਆਂ ਅਕੈਡਮੀਜ਼ ਨੇ ਉਹ ਗਾਣਿਆਂ ਤੇ ਸਿਖਾਉਂਦੀਆਂ ਪਈਆਂ ਨੇ, ਕੋਈ ਫਿਟਨੈਸ ਵਾਸਤੇ ਗੱਲ ਕਰਦੀਆਂ ਨੇ, ਤੇ ਢੋਲ ਤੇ ਸਿਖਾਉਣ ਵਾਲਾ ਕੋਈ ਨਹੀਂ ਸੀ ਹੁੰਦਾ। ਉਦੋਂ ਜਿਹੜੇ ਡਰਮਰ ਸੀਗੇ ਉਹੀ ਸਿਖਾਉਂਦੇ ਹੁੰਦੇ ਸੀ ਥੋੜ੍ਹਾ ਬਹੁਤਾ। ਪਰ ਸਾਡੇ ਟਾਈਮ ਤੇ ਫੈਸਿਲਿਟੀਜ਼ ਹੁੰਦੀਆਂ ਸੀ ਕਿ ਜੇਕਰ ਤੁਸੀਂ ਵਿਨ ਕੀਤੇ ਹੈਗੇ ਹੋ ਤੇ ਤੁਹਾਨੂੰ ਜਿਹੜੀ ਹੈ ਸਕਾਲਰਸ਼ਿਪ ਕਿਸਮ ਦੀ ਲੱਗ ਜਾਂਦੀ, ਤੁਹਾਨੂੰ ਪੈਸੇ ਨਹੀਂ ਸੀ ਕੋਈ ਲੱਗਦੇ ਹੁੰਦੇ। ਤੇ ਜਿਸ ਤਰੀਕੇ ਨਾਲ ਅੱਜ ਕੱਲ੍ਹ ਪੜ੍ਹਾਈ ਬਹੁਤ ਮਹਿੰਗੀ ਹੋ ਗਈ ਹੈ, ਤੇ ਮੈਂ ਤੇ ਇਹੀ ਜਿੰਨੇ ਮੇਰੇ ਛੋਟੇ ਭੈਣ ਭਰਾ ਨੇ ਉਹਨਾਂ ਨੂੰ ਇਹੀ ਆਹਨਾ ਹੁੰਦਾ ਕਿ ਤੁਸੀਂ ਨਾ, ਜੇ ਤੁਹਾਡੇ ਭੰਗੜਾ ਪਾਉਣ ਕਰਕੇ ਤੁਹਾਡੀ ਫੀਸ ਮਾਫ ਹੁੰਦੀ ਪਈ ਹੈ ਨਾ, ਤੇ ਤੁਸੀਂ ਘੱਟੋ ਘੱਟ ਪੜ੍ਹੋ ਯਾਰ ਜ਼ਰੂਰ। ਜਿਵੇਂ ਸਾਡੇ ਖਾਣ ਪੀਣ 'ਚ ਫਾਸਟ ਫੂਡ ਆ ਗਿਆ, ਸਾਡੀਆਂ ਗੱਡੀਆਂ ਦੀਆਂ ਹਾਰਸ ਪਾਵਰਾਂ ਵੱਧ ਗਈਆਂ, ਸਾਡੇ ਇੰਟਰਨੈਟ 3G, 4G, ਹੁਣ 5G ਹੋ ਗਏ। ਉਹ ਜਿਹੜੀਆਂ ਚੀਜ਼ਾਂ ਨੇ ਉਹ ਇੱਥੇ ਵੀ ਕਿਤੇ ਨਾ ਕਿਤੇ ਆ ਗਈਆਂ। ਹਰ ਕੋਈ ਇਹ ਹੁਣ ਚਾਹੁੰਦਾ ਕਿ ਵੀ ਈਜ਼ੀ ਅਵੇਲੇਬਿਲਟੀ ਹੋ ਜਾਏ। ਜੇ ਮੈਂ ਆਇਆ ਵਾਂ, ਮੈਂ ਟਰਾਇਲ ਦਿੱਤੇ ਆ, ਮੈਂ ਸਿਲੈਕਟ ਹੋ ਜਾਵਾਂ। ਜੇ ਮੈਂ ਸਿਲੈਕਟ ਹੋ ਗਿਆ ਵਾਂ ਤਾਂ ਮੈਂ ਟੀਮ 'ਚ ਆ ਜਾਵਾਂ, ਜੇ ਮੈਂ ਟੀਮ 'ਚ ਆ ਗਿਆ ਤਾਂ ਮੈਂ ਜਿੱਤ ਵੀ ਜਾਵਾਂ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅੱਜ ਗੱਲ ਕਰਾਂਗੇ ਲੋਕ ਨਾਚਾਂ ਦੀ, ਪੰਜਾਬ ਦਾ ਪ੍ਰਸਿੱਧ ਲੋਕ ਨਾਚ ਭੰਗੜਾ। ਕਿਉਂਕਿ ਜੇ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਫਿਰ ਆਟੋਮੈਟਿਕਲੀ ਸਾਡੀ ਜ਼ੁਬਾਨ ਤੇ ਭੰਗੜਾ, ਗਿੱਧਾ, ਲੁੱਡੀ, ਝੂਮਰ, ਇਹ ਨਾਮ ਆਉਣੇ ਹੀ ਆਉਣੇ ਆ, ਕਿਉਂਕਿ ਇਹ ਸਾਡੀ ਰੂਹ ਨਾਲ ਜੁੜੇ ਹੋਏ ਆ ਔਰ ਸਾਡੀ ਰੂਹ ਦੀ ਖੁਰਾਕ ਨੇ। ਬੇਸ਼ੱਕ ਸਮੇਂ ਦਾ ਥੋੜ੍ਹਾ ਦੌਰ ਬਦਲਿਆ, ਹੁਣ ਸਾਡਾ ਨੱਚਣ ਟੱਪਣ ਦਾ ਤਰੀਕਾ ਡੀਜੇ ਤੱਕ ਸੀਮਤ ਰਹਿ ਗਿਆ। ਅਸੀਂ ਬਹੁਤ ਘੱਟ ਜਿਹੜਾ ਹੈਗਾ ਬੋਲੀਆਂ ਪਾਉਂਦੇ ਹਾਂ, ਢੋਲ ਦੇ ਡੱਗੇ ਤੇ ਬਹੁਤ ਘੱਟ ਵਿਆਹਾਂ ਸ਼ਾਦੀਆਂ 'ਚ ਦੇਖਣ ਨੂੰ ਮਿਲਦਾ। ਅਸੀਂ ਡੀਜੇ ਲਾ ਲੈਂਦੇ ਹਾਂ ਤੇ ਆਪਦਾ ਬਸ ਹਲਕੇ ਫੁਲਕੇ ਸਟੈਪ ਕਰਕੇ, ਲੱਕ ਹਿਲਾ ਕੇ ਤੇ ਚੱਲਦੇ ਬਣਦੇ ਹਾਂ। ਪਰ ਸਾਡੇ ਵਿੱਚ ਉਹ ਵੀ ਸ਼ਖਸੀਅਤਾਂ ਹਾਲੇ ਮੌਜੂਦ ਨੇ ਜਿਨ੍ਹਾਂ ਨੇ ਭੰਗੜਾ ਗਰਾਊਂਡ ਤੋਂ ਸ਼ੁਰੂ ਕੀਤਾ, ਜ਼ੀਰੋ ਤੋਂ ਸ਼ੁਰੂ ਕੀਤਾ, ਇੰਟਰਨੈਸ਼ਨਲ ਲੈਵਲ ਤੱਕ ਭੰਗੜਾ ਪਾਇਆ ਤੇ ਭੰਗੜਾ ਰੂਹ ਨਾਲ ਜੁੜਿਆ ਹੋਇਆ। ਨੀਤੀ ਰਾਜ ਸਿੰਘ ਜੀ ਸਾਡੇ ਨਾਲ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਖਬੀਰ।
ਹਾਂ, ਮੈਂ ਨਾ ਜਦੋਂ ਮੈਂ ਗੱਲ ਕਰ ਰਿਹਾ ਸੀਗਾ ਤੇ ਜਦੋਂ ਭੰਗੜੇ ਦਾ ਜ਼ਿਕਰ ਕਰਦੇ ਆ, ਹੁਣ ਵਾਲੇ ਦੌਰ ਨੂੰ ਜਦੋਂ ਵੇਖਦੇ ਆ ਜੀ, ਤਾਂ ਦੁੱਖ ਜਿਹਾ ਵੀ ਹੁੰਦਾ ਵੀ ਯਾਰ, ਆਹ ਭੰਗੜਾ ਨਹੀਂ ਹੈ, ਇਹ ਤਾਂ ਜਸਟ ਅਸੀਂ ਇੱਕ ਇੰਜੋਏ ਜਿਹਾ ਕਰਦੇ ਹਾਂ, ਡੀਜੇ ਲਾ ਲੈਂਦੇ ਹਾਂ, ਬਸ ਘੰਟਾ 2 ਘੰਟੇ ਖੁਸ਼ੀ ਜਿਹੀ ਮਨਾ ਕੇ ਫਿਰ ਚੱਲਦੇ ਬਣਦੇ ਹਾਂ, ਪਰ 2 ਦਿਨ ਉੱਠਿਆ ਵੀ ਨਹੀਂ ਜਾਂਦਾ ਵੀ ਰਾਤ ਬੜਾ ਨੱਚੇ। ਇੱਕ ਉਹ ਭੰਗੜਾ ਜਦੋਂ ਭੰਗੜਾ ਸਿੱਖਣ ਵਾਸਤੇ ਉਸਤਾਦਾਂ ਤੋਂ ਖੁੱਚਾਂ ਤੇ ਡਾਂਗਾਂ ਵੀ ਖਾਣੀਆਂ ਪੈਂਦੀਆਂ, ਪਹਿਲਾਂ ਇੰਨੇ ਰਾਊਂਡ ਲਾਓ, ਹੈ ਨਾ? ਬਿਲਕੁਲ। ਤੇ ਮੈਂ ਇੱਥੋਂ ਹੀ ਗੱਲ ਸ਼ੁਰੂ ਕਰੂੰਗਾ, ਨੀਤੀ ਰਾਜ ਸਿੰਘ ਦੀ ਸ਼ੁਰੂਆਤ ਕਿਵੇਂ ਹੋਈ ਭੰਗੜੇ ਦੀ?
ਬਈ ਮੈਂ ਵੈਸੇ ਤੇ ਮੈਨੂੰ ਜਿਹੜੀ ਚੇਟਕ ਆ ਉਹ ਮੇਰੇ ਫਾਦਰ ਸਾਹਿਬ ਖੁਦ ਪੰਜਾਬ ਯੂਨੀਵਰਸਿਟੀ ਲਿਟਰੇਰੀ ਜਿਹੜੀ ਟੀਮ ਹੁੰਦੀ ਸੀਗੀ, ਉਹਦੇ ਵਿੱਚ ਨਾਲ ਮੈਂਬਰ ਰਹੇ ਨੇ। ਔਰ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਟੀਮ ਨੂੰ ਮਹਾਰਾਜਾ ਯਾਦਵਿੰਦਰ ਸਿੰਘ ਹੋਰਾਂ ਦਾ ਸੰਰਕਸ਼ਣ ਪ੍ਰਾਪਤ ਸੀਗਾ, ਜਿਸ 'ਚ ਬਾਬਾ ਖੁਸ਼ਵੰਤ ਸਿੰਘ ਹੋਰੀ ਜਿਹੜੇ ਸੀਗੇ, ਉਹ ਫਾਦਰ ਸਾਹਿਬ ਦੇ ਬਹੁਤ ਦੋਸਤ ਸੀਗੇ।
ਕੀ ਬਾਤ ਹੈ। ਹੂੰ ਹੂੰ
ਉਹਨਾਂ ਤੋਂ ਕਹਿ ਲਓ ਕਿ ਦੇਖਦੇ ਰਹੇ ਉਹਨਾਂ ਨੂੰ।
ਹੂੰ
ਅਤੇ ਬਾਅਦ ਵਿੱਚ 98 ਦੇ ਵਿੱਚ ਮੈਂ BA first year ਦੇ ਵਿੱਚ DAV college Jalandhar ਦੇ ਵਿੱਚ ਮੈਂ ਟਰਾਇਲਸ ਦਿੱਤੇ ਅਤੇ ਉਹ ਤੋਂ ਬਾਅਦ ਮੈਂ DAV college ਦੀ ਟੀਮ ਨਾਲ ਜੁੜਿਆ ਅਤੇ ਸਿੱਖਿਆ ਬਹੁਤ ਕੁਝ।
ਹੂੰ ਹੂੰ
ਅਤੇ ਜਿਹੜੇ ਤੁਸੀਂ ਕਹਿੰਦੇ ਕਿ ਉਸਤਾਦਾਂ ਕੋਲ ਕੁੱਟ ਖਾਣੀ, ਉਹਦੇ ਵਿੱਚ ਇਹ ਹੈ ਕਿ ਮੈਂ ਇਹ ਸੋਚਦਾ ਕਿ ਜਿਹੜੀ ਸਪੇਅਰ ਹੀ ਹੈ, ਜਿਹੜੇ ਪਲੇਅਰ ਹੋਣਾ ਅਤੇ ਨਾਲ ਜਿਹੜਾ ਸਪੇਅਰ ਹੋਣਾ, ਐਕਸਟਰਾ ਜਿਹੜਾ ਹੋਣਾ, ਉਹ ਮੇਰੇ ਵਾਸਤੇ ਬਹੁਤ ਫਾਇਦੇਮੰਦ ਰਿਹਾ।
ਹੂੰ
ਕਿਉਂਕਿ ਜਦੋਂ ਮੈਂ ਸਪੇਅਰਾਂ ਦੇ ਵਿੱਚ ਸੀ, ਟੀਮ ਦੇ ਨਾਲ ਉਰੇ ਪਰੇ ਕਿਤੇ ਵੀ ਜਾਣਾ ਜਾਂ ਮਿਹਨਤ ਕਰਦੇ ਹੋਣਾ, ਬਾਕੀ ਮੇਰੇ ਸੀਨੀਅਰਸ ਨੇ ਕਿ ਥੱਲਿਓਂ ਰਹਿ ਕੇ ਕਿ ਹਾਂ ਵੀ ਕਿੱਦਾਂ ਸਿਖਾਇਆ ਜਾਂਦਾ ਆ, ਕੀ ਚੀਜ਼ ਕਿੱਦਾਂ ਬਣਦੀ ਹੈਗੀ, ਉਹ ਚੀਜ਼ ਸਿੱਖਣ ਦਾ ਬਹੁਤ ਮੌਕਾ ਮਿਲਿਆ।
ਹੂੰ
ਕਿਉਂਕਿ ਜਦੋਂ ਤੁਸੀਂ ਪਰਫੋਰਮ ਕਰਦੇ ਹੋ, ਫਿਰ ਤੁਸੀਂ ਸਿਰਫ ਆਪਣੀ ਜਿਹੜੀ ਤੁਹਾਡੀ ਪਲੇਸ ਆ, ਤੁਸੀਂ ਸਿਰਫ ਉਹਦੇ ਵਾਸਤੇ ਵੇਖਦੇ ਹੋ।
ਹੂੰ
ਅਤੇ ਜਦੋਂ ਤੁਸੀਂ ਥੱਲੇ ਹੋ, ਬਾਹਰ ਬੈਠੇ ਹੋਏ ਹੋ, ਫਿਰ ਤੁਸੀਂ ਅੱਠ ਜਿਹੜੇ ਜਣੇ ਨੱਚਣ ਡੇ, ਅੱਠਾਂ ਅੱਠਾਂ ਵੱਲ ਵੇਂਹਦੇ ਹੋ ਕਿ ਹਾਂ ਵੀ ਕੀ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨ ਡੇ ਨੇ।
ਹੂੰ
ਇਸ ਕਰਕੇ ਉੱਥੋਂ ਮੈਂ 98 ਤੋਂ ਸ਼ੁਰੂ ਹੋਇਆ, ਫਿਰ ਪਰਫੋਰਮ ਕਰਦਾ ਰਿਹਾ। MA ਮੇਰੀ DAV college Jalandhar ਤੋਂ ਹੀ ਹੈ। ਉਦੋਂ ਬਾਅਦਾਂ ਫਿਰ ਮੈਂ ਸਾਡੇ ਜਿਹੜੇ ਇੰਚਾਰਜ ਨੇ ਪ੍ਰੋਫੈਸਰ ਸੁਖਦੇਵ ਸਿੰਘ ਰੰਧਾਵਾ, ਉਹਨਾਂ ਨੇ ਟੀਮ ਨੂੰ ਕੋਚਿੰਗ ਦੇਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੈਨੂੰ ਦਿੱਤੀ ਅਤੇ ਉਸ ਹਜੇ ਤੱਕ ਮੈਂ ਟੀਮ ਦੇ ਨਾਲ ਜੁੜਿਆ ਹੋਇਆ ਜੀ।
ਜੀ। ਪਹਿਲਾ ਮੰਚ ਕਿਹੜਾ ਸੀ ਜਦੋਂ ਐਂ ਮਹਿਸੂਸ ਹੋਇਆ ਸਪੇਅਰਾਂ ਤੋਂ ਹਟ ਕੇ 8 ਦੇ ਵਿੱਚ ਆਏ ਤੇ ਫਿਰ ਉਦੋਂ ਬਾਅਦ ਤੁਹਾਨੂੰ ਖੁਸ਼ੀ ਹੋਈ ਵੀ ਹਾਂ ਯਾਰ ਮੈਂ ਮੰਚ ਤੇ ਭੰਗੜਾ ਪਾਇਆ ਇਸ ਲੈਵਲ ਤੇ?
ਜੀ। 99 ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਜਿਹੜਾ ਜ਼ੋਨਲ ਯੂਥ ਫੈਸਟੀਵਲ ਸੁਖਚੈਨ ਕਾਲਜ ਫਗਵਾੜੇ ਵਿਖੇ ਹੋਇਆ ਸੀਗਾ, ਉੱਥੇ ਮੈਨੂੰ ਪਹਿਲੀ ਵਾਰੀ ਜ਼ੋਨਲ ਯੂਥ ਫੈਸਟੀਵਲ ਦੇ ਵਿੱਚ ਨੱਚਣ ਦਾ ਮੌਕਾ ਮਿਲਿਆ।
ਹੂੰ
ਉਹ ਮੇਰੀ ਪਹਿਲੀ ਸਟੇਜ ਸੀਗੀ।
ਹੂੰ
ਅਤੇ ਉਸ ਤੋਂ ਬਾਅਦ ਜਿਹੜੀਆਂ ਬਰੀਕੀਆਂ ਨੇ ਉਹ ਮੈਂ ਪ੍ਰਿੰਸੀਪਲ ਇੰਦਰਜੀਤ ਸਿੰਘ ਹੋਰਾਂ ਕੋਲ ਮਰਹੂਮ, ਉਹਨਾਂ ਤੋਂ ਸਿੱਖਦਾ ਰਿਹਾ ਵਾਂ। ਮੈਨੂੰ ਟੀਮ ਦੇ ਵਿੱਚ ਆਉਣ ਲੱਗਿਆ ਮੇਰੇ ਜਿਹੜੇ ਸੀਨੀਅਰ ਸੀਗੇ ਭਾਈ ਕਰਮਵੀਰ ਗੁਰਾਇਆ, ਉਹਨਾਂ ਨੇ ਬਹੁਤ ਮੋਟੀਵੇਟ ਵੀ ਕੀਤਾ ਔਰ ਭੰਗੜੇ ਦੇ ਜਿਹੜੇ ਸਟੈਪਸ ਨੇ ਉਹਨਾਂ ਦੀਆਂ ਬਰੀਕੀਆਂ ਬਾਰੇ ਵੀ ਮੈਨੂੰ ਨਾਲ ਨਾਲ ਦੱਸਦੇ ਰਹੇ ਉਹ।
ਜੀ। ਹੂੰ ਮਤਲਬ ਗੁਰੂ ਤੁਹਾਡੇ ਪਹਿਲੇ ਉਹ ਸਨ।
99 'ਚ ਮੈਂ ਇੱਦਾਂ ਸੀਗਾ ਜੀ ਕਿ ਜਦੋਂ ਮੈਂ ਸਿੱਖਿਆ, ਕਿਉਂਕਿ ਸਾਡੇ ਇੱਥੇ ਉਦੋਂ ਹੁਣ ਤਾਂ ਅਕੈਡਮੀਜ਼ ਬਹੁਤ ਬਣ ਗਈਆਂ, ਮੈਂ 98 ਦੀ ਗੱਲ ਕਰਦਾ ਮੈਂ ਜੀ, 97 6 ਦੀ ਗੱਲ ਕਰਦਾ ਜੇਕਰ, ਅਤੇ ਉਦੋਂ ਇੱਦਾਂ ਕਿਤੇ ਭੰਗੜਾ ਸਿਖਾਇਆ ਨਹੀਂ ਸੀ ਜਾਂਦਾ।
ਹੂੰ
ਹੁਣ ਤਾਂ ਅਕੈਡਮੀਜ਼ ਬਣ ਗਈਆਂ, ਕੋਈ ਕੁਝ ਜਿਹੜੀਆਂ ਅਕੈਡਮੀਜ਼ ਨੇ ਉਹ ਗਾਣਿਆਂ 'ਤੇ ਸਿਖਾਉਂਦੀਆਂ ਪਈਆਂ ਨੇ, ਕੋਈ ਫਿਟਨੈਸ ਵਾਸਤੇ ਗੱਲ ਕਰਦੀਆਂ ਨੇ, ਅਤੇ ਢੋਲ 'ਤੇ ਸਿਖਾਉਣ ਵਾਲਾ ਕੋਈ ਨਹੀਂ ਸੀ ਹੁੰਦਾ।
ਹੂੰ ਬਿਲਕੁਲ।
ਉਦੋਂ ਜਿਹੜੇ ਡਰਮਰ ਸੀਗੇ ਉਹੀ ਸਿਖਾਉਂਦੇ ਹੁੰਦੇ ਸੀ ਥੋੜ੍ਹਾ ਬਹੁਤਾ।
ਹੂੰ
ਅਤੇ ਉਸਤਾਦ ਵਿਜੇ ਹੁੰਦੇ ਸੀ, ਉਹ ਪਿੱਛੇ ਜਿਹਾ ਅਕਾਲ ਚਲਾਣਾ ਕਰਕੇ, ਉਹਨਾਂ ਕੋਲੋਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਹੈ ਆਪਣੇ ਜਲੰਧਰ, ਮੈਂ ਉੱਥੇ ਸਿੱਖਦਾ ਰਿਹਾ ਉਹਨਾਂ ਕੋਲ।
ਹੂੰ
ਅਤੇ ਉਦੋਂ ਬਾਅਦ ਫਿਰ ਜਦੋਂ ਮੈਂ ਟੀਮ 'ਚ ਆ ਜਾਂਦਾ ਹਾਂ, ਉਦੋਂ ਫਿਰ ਨਾਲ ਨਾਲ ਮੈਨੂੰ ਜਿਹੜੀ ਸਕਾਲਰਸ਼ਿਪ ਸੀਗੀ ਮੇਰੀ Department Tourism and Culture New Delhi ਵੱਲੋਂ, ਅਤੇ ਉਦੋਂ ਮੈਂ ਫਿਰ ਜਿਹੜਾ ਕੰਸੈਂਟ ਸੀ ਆਪਣੇ ਜਿਹੜੇ ਉਸਤਾਦ ਸੀਗਾ, ਮੈਂ ਡਾਕਟਰ ਇੰਦਰਜੀਤ ਸਿੰਘ ਹੋਰਾਂ ਨੂੰ, ਉਹਨਾਂ ਨੂੰ ਮਿਲ ਕੇ ਉਹਨਾਂ ਤੋਂ ਫਿਰ ਮੈਂ ਡਾਂਸਿਸ ਦੀਆਂ ਬਰੀਕੀਆਂ ਕਿ ਕਿੱਦਾਂ ਕਿੱਦਾਂ ਕਿਹੜੀ ਚੀਜ਼ ਕਿੱਦਾਂ ਤੁਰੀ, ਕਿੱਦਾਂ ਪਹੁੰਚੀ ਕਿੱਥੇ ਤੱਕ, ਉਹ ਫਿਰ ਮੈਂ ਉਹਨਾਂ ਤੋਂ ਸਿੱਖਦਾ ਰਿਹਾ ਹਾਂ।
ਅਸਲ ਦੇ ਵਿੱਚ ਜਿਹੜੇ ਨੱਚਣ ਵਾਲੇ ਭੰਗੜੇ ਵਾਲੇ ਸਟੂਡੈਂਟ ਹੁੰਦੇ ਆ ਜਾਂ ਗਿੱਧੇ ਵਾਲੀਆਂ ਕੁੜੀਆਂ ਹੁੰਦੀਆਂ ਹਨਾ, ਅਕਸਰ ਕਿਹਾ ਜਾਂਦਾ ਕਿ ਜਿਨ੍ਹਾਂ ਨੇ ਨਾ ਕਲਾਸ ਲਾਉਣ ਤੋਂ ਟਲਣਾ ਜਾਂ ਹੋਵੇ ਜਾਂ ਪੜ੍ਹਨਾ ਜਾਂ ਨਹੀਂ ਹੁੰਦਾ ਵੀ ਯਾਰ ਲੈਕਚਰ ਨਹੀਂ ਲਾਉਣਾ, ਉਹ ਆਖਣਗੇ ਆਪਾਂ ਭੰਗੜੇ ਵਾਲੇ ਪਾਸੇ ਪੈ ਜਾਓ। ਅਕਸਰ ਇਹ ਇੱਕ ਧਾਰਨਾ ਬਣੀ ਹੁੰਦੀ ਆ ਵੀ ਯਾਰ ਇਹਨਾਂ ਨੇ ਤਾਂ ਮਸਤੀ ਜਿਹੀ ਕਰਨੀ, ਵਿਹਲੇ ਹੀ ਰਹਿਣਾ ਹੁੰਦਾ, ਚਲੋ ਭੰਗੜੇ ਵਾਲੇ ਪਾਸੇ। ਇਹ ਧਾਰਨਾ ਬਣੀ ਆ, ਸਹੀ ਹੈ ਜਾਂ ਗਲਤ ਆ?
ਨਹੀਂ ਜੀ, ਮੈਂ ਨਹੀਂ ਮੰਨਦਾ ਇਹਨੂੰ ਸਹੀ, ਕਿਉਂਕਿ ਮੇਰੇ ਟਾਈਮ ਦੇ ਉੱਤੇ ਜਿਹਨਾਂ ਮੈਂ ਗੱਲ ਕੀਤੀ, ਭਾਈ ਕਰਮਵੀਰ ਸਿੰਘ ਹੋਰੀ, ਉਹ MA English ਸੀਗੇ। ਮੈਂ MA Punjabi ਕੀਤੀ, ਬਾਅਦ ਚ MSc journalism mass communication ਕੀਤੀ। ਜਿਹੜੇ ਮੇਰੇ ਉਸਤਾਦ ਡਾਕਟਰ ਇੰਦਰਜੀਤ ਸਿੰਘ ਜੀ, ਜਿਵੇਂ ਉਹ ਡਾਕਟਰੇਟ ਉਹਨਾਂ ਦੀ ਇਕਨੋਮਿਕਸ ਦੇ ਵਿੱਚ ਉਹਨਾਂ ਦੀ ਡਾਕਟਰੇਟ ਸੀਗੀ। ਉਹ ਭਾਵੇਂ ਭੰਗੜਾ ਪਾਉਂਦੇ ਰਹੇ ਆਪਣੇ ਟਾਈਮ ਤੇ ਕਾਲਜ ਵਿੱਚ, ਪਰ ਜਿਹੜੀ ਉਹਨਾਂ ਡਾਕਟਰੇਟ ਸੀਗੀ ਉਹਨਾਂ ਦੀ ਐਕੈਡੈਮਿਕ ਦੇ ਵਿੱਚ ਸੀਗੀ। ਉਹ ਬਾਅਦ ਰਜਿਸਟਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਰਹੇ ਉਹ। ਤੇ ਇਹ ਆਪਣੀ ਆਪਣੀ ਸੋਚ ਹੈ। ਮੈਂ ਤੇ ਅੱਜ ਵੀ, ਅੱਜ ਦੀ ਤਰੀਕ 'ਚ ਵੀ ਆਪਣੇ ਜਿਹੜੇ ਮੇਰੇ ਸਟੂਡੈਂਟਸ ਨੇ DAV college ਦੇ ਜਾਂ ਹੋਰ ਵੀ ਕਾਲਜ ਜਿੱਥੇ ਮੈਨੂੰ ਜਾਣ ਦਾ ਮੌਕਾ ਮਿਲਦਾ ਆ, ਮੈਂ ਕਿਉਂਕਿ ਉਸ ਟਾਈਮ, ਅੱਜ ਕੱਲ੍ਹ ਤੇ ਹੁਣ ਘੱਟ ਗਈਆਂ ਨੇ, ਪਰ ਸਾਡੇ ਟਾਈਮ ਤੇ ਫੈਸਿਲਿਟੀਜ਼ ਹੁੰਦੀਆਂ ਸੀ ਕਿ ਜੇਕਰ ਤੁਸੀਂ ਵਿਨ ਕੀਤੇ ਹੈਗੇ ਹੋ ਤੇ ਤੁਹਾਨੂੰ ਜਿਹੜੀ ਹੈ ਸਕਾਲਰਸ਼ਿਪ ਕਿਸਮ ਦੀ ਲੱਗ ਜਾਂਦੀ, ਤੁਹਾਨੂੰ ਪੈਸੇ ਨਹੀਂ ਸੀ ਕੋਈ ਲੱਗਦੇ ਹੁੰਦੇ। ਤੇ ਜਿਸ ਤਰੀਕੇ ਨਾਲ ਅੱਜ ਕੱਲ੍ਹ ਪੜ੍ਹਾਈ ਬਹੁਤ ਮਹਿੰਗੀ ਹੋ ਗਈ ਹੈ, ਤੇ ਮੈਂ ਤੇ ਇਹੀ ਜਿੰਨੇ ਮੇਰੇ ਛੋਟੇ ਭੈਣ ਭਰਾ ਨੇ ਉਹਨਾਂ ਨੂੰ ਇਹੀ ਆਹਨਾ ਹੁੰਦਾ ਕਿ ਤੁਸੀਂ ਨਾ ਜੇ ਤੁਹਾਡੇ ਭੰਗੜਾ ਪਾਉਣ ਕਰਕੇ ਤੁਹਾਡੀ ਫੀਸ ਮਾਫ ਹੁੰਦੀ ਪਈ ਹੈ ਨਾ, ਤੇ ਤੁਸੀਂ ਘੱਟੋ ਘੱਟ ਪੜ੍ਹੋ ਯਾਰ ਜ਼ਰੂਰ।
ਸਹੀ ਹੈ।
ਘੱਟੋ ਘੱਟ ਭਾਵੇਂ ਜੋ ਨੰਬਰ ਭਾਵੇਂ ਘੱਟ ਹੈ, ਕਲਾਸਾਂ ਕਰੀ ਚੱਲੋ। ਫਿਰ ਉਹਦੇ ਨਾਲ ਇਹ ਹੈ ਕਿ ਮਾਪੇ ਨਹੀਂ ਤੰਗ ਹੁੰਦੇ।
ਸਹੀ ਹੈ।
ਮਾਪਿਆਂ ਨੂੰ ਵੀ ਐਂ ਲੱਗੇ ਕਿ ਹਾਂ ਵੀ ਕਿ ਜਵਾਕ ਜੇ ਸ਼ਾਮ ਤਾਈਂ, ਰਾਤ ਤਾਈਂ ਜੇ ਲੱਤਾਂ ਤੁੜਾਉ ਕੇ ਘਰ ਮੁੜਦਾ ਪਿਆ ਆ, ਪਸੀਨੋ ਪਸੀਨ ਹੋਇਆ ਆ, ਤੇ ਘੱਟੋ ਘੱਟ ਪੜ੍ਹੀ ਵੀ ਜਾਂਦਾ ਨਾਲ ਨਾਲ, ਸਾਡੀ ਫੀਸ ਵੀ ਨਹੀਂ ਲੱਗਦੀ ਪਈ।
ਇਹ ਵੀ ਪਹਿਲਾਂ ਇੱਕ ਕਾਰਨ ਹੁੰਦਾ ਸੀ।
ਬਿਲਕੁਲ।
ਮੱਧ ਵਰਗੀ ਪਰਿਵਾਰਾਂ 'ਚ ਹੁੰਦੇ ਸੀ।
ਬਿਲਕੁਲ।
ਇਹ ਉਹ ਖੁਸ਼ੀ ਹੁੰਦੀ ਸੀ ਵੀ ਚੱਲ ਯਾਰ ਮੈਂ ਆਪਦੀ ਫੀਸ ਜੋਗੇ ਪੈਸੇ ਤਾਂ ਅਰੇਂਜ ਕਰ ਲਏ ਨਾ।
ਬਿਲਕੁਲ ਜੀ, ਬਿਲਕੁਲ। ਕਿਉਂਕਿ ਜਦੋਂ 98 ਦੇ ਵਿੱਚ ਮੈਂ ਸਪੇਅਰਾਂ 'ਚ ਜਦੋਂ ਆਇਆ, ਮੈਨੂੰ ਲੱਗਦਾ ਹਜੇ ਤੱਕ ਸ਼ਾਇਦ ਉਸ ਤੋਂ ਲੈ ਕੇ ਹੁਣ ਤੱਕ DAV college Jalandhar ਦੇ ਵਿੱਚੋਂ ਪਹਿਲੀ ਵਾਰੀ ਹੋਇਆ ਕਿ ਜਿਹੜੇ ਐਡਮਿਸ਼ਨਸ ਚੱਲਦੇ ਚੱਲਦੇ ਟਰਾਇਲਸ ਹੋਏ, ਕਿ ਮੇਰੀ ਸਿਲੈਕਸ਼ਨ ਪਹਿਲਾਂ ਹੋ ਗਈ, ਮੇਰੀ ਐਡਮਿਸ਼ਨ ਬਾਅਦ 'ਚ ਹੋਈ। ਨਹੀਂ ਤਾਂ ਹਮੇਸ਼ਾ ਇਹ ਹੁੰਦਾ ਕਿ ਟੀਮਸ ਬਣ ਜਾਂਦੀਆਂ ਨੇ, ਐਡਮਿਸ਼ਨਸ ਹੋ ਜਾਂਦੀਆਂ, ਉਸ ਤੋਂ ਬਾਅਦ ਟਰਾਇਲਸ ਰੱਖੇ ਜਾਂਦੇ, ਜਿਹਨੂੰ ਟੈਲੈਂਟ ਹੰਟ ਅੱਜ ਕੱਲ੍ਹ ਦੇ ਨਵੇਂ ਦੌਰ 'ਚ ਆਂਹਦੇ ਨੇ। ਪਰ ਉਦੋਂ ਭੰਗੜੇ ਦੇ ਟਰਾਇਲ ਜਿਹੜੇ ਹੋਏ, ਉਹ ਐਡਮਿਸ਼ਨਸ ਚੱਲਦੇ ਚੱਲਦੇ ਹੀ ਹੋ ਗਏ। ਤੇ ਉਦੋਂ ਮੈਂ ਟਰਾਇਲਸ DAV college ਦਿੱਤੇ ਤੇ ਸਿਲੈਕਸ਼ਨ ਮੇਰੀ ਹੋਈ ਤੇ ਮੇਰੀ ਐਡਮਿਸ਼ਨ ਸਗੋਂ ਬਾਅਦ ਚ ਲਈ ਮੈਂ। ਤੇ ਉਦੋਂ ਵੀ ਮੈਨੂੰ ਚੇਤੇ ਹੈ, ਸਾਡੇ ਉਦੋਂ ਇੰਚਾਰਜ ਪ੍ਰੋਫੈਸਰ ਪ੍ਰਵੀਨ ਸ਼ਰਮਾ ਹੋਰੀ ਹੁੰਦੇ ਸੀਗੇ, ਤੇ ਮੈਂ ਉਹਨਾਂ ਨੂੰ ਬਕਾਇਦਾ ਪੁੱਛਿਆ, ਮੈਂ ਕਿਹਾ, "ਸਰ, ਫਿਰ ਮੈਂ ਹੁਣ ਪੈਸੇ ਕਿੰਨੇ ਜਮ੍ਹਾਂ ਕਰਾਵਾਂ?" ਉਹ ਕਹਿੰਦੇ ਵੀ ਤੂੰ ਹੁਣ 2000 ਰੁਪਏ ਜਮ੍ਹਾਂ ਕਰਾ ਜੀ। ਤੇ ਜੇ ਟੀਮ 'ਚ ਆ ਗਿਆ, ਕਿਉਂਕਿ ਨਵਾਂ ਸੀ ਮੈਂ, ਤੇ ਉਸ ਟਾਈਮ ਦੇ ਉੱਤੇ ਜਿਹੜਾ ਭੰਗੜਾ ਸੀਗਾ, ਅੱਜ ਕੱਲ੍ਹ ਨਾਲੋਂ ਥੋੜ੍ਹਾ ਫਰਕ ਸੀ, ਜ਼ੋਰ ਵਾਲਾ ਜ਼ਿਆਦਾ ਸੀ। ਨਾਲੇ ਹਰੇਕ ਬੰਦੇ ਨੂੰ ਹੁੰਦਾ ਕਿ ਨਵਾਂ ਮੁੰਡਾ ਆਇਆ, ਖਰੇ ਚੱਲਣਾ ਕਿ ਨਹੀਂ ਚੱਲਣਾ। ਬਿਲਕੁਲ। ਤੇ ਜੇ ਕਹਿੰਦੇ ਟੀਮ 'ਚ ਆ ਜਾਏਗਾ ਤੇ ਫ੍ਰੀ ਸ਼ਿਪ ਹੋ ਜਾਏਗੀ, ਨਹੀਂ ਤੇ ਫਿਰ ਪੈਸੇ ਦੇ ਕੇ ਤੇ ਰੋਲ ਨੰਬਰ ਲੈ ਕੇ ਤੇ ਪੜ੍ਹ ਲਿਓ। ਠੀਕ ਹੈ ਜੀ, ਆਪਾਂ ਫਿਰ 2000 ਰੁਪਏ ਦੇ ਕੇ ਐਡਮਿਸ਼ਨ ਕਰਾ ਲਈ। ਤੇ ਮੈਨੂੰ ਨਹੀਂ ਲੱਗਦਾ ਕਿ ਮੇਰੀ MA, 3 ਸਾਲ ਦੀ BA ਤੇ ਪਲੱਸ MA ਦੇ 2 ਸਾਲ ਵੀ ਪਾ ਲਈਏ ਆਪਾਂ, ਤੇ ਉਸਤਾਦਾਂ ਤੋਂ ਇੰਨਾ ਕੁ ਸਿੱਖਿਆ, ਮਹਾਰਾਜ ਨੇ ਇੰਨੀ ਕੁ ਫਤਿਹ ਬਖਸ਼ੀ, ਸਟੇਜਾਂ ਉੱਤੇ ਨਾਮ ਬਖਸ਼ਿਆ ਟੀਮ ਨੂੰ ਕਿ ਟੋਟਲ 5 ਸਾਲਾਂ ਦਾ ਕਿਤੇ 10,000 ਰੁਪਇਆ ਵੀ ਲੱਗਾ ਹੋਵੇ ਉਸ ਟਾਈਮ 'ਤੇ, ਕਿਉਂਕਿ ਫ੍ਰੀ ਸ਼ਿਪ ਹੁੰਦੀ ਰਹੀ, ਕਿਉਂਕਿ ਟੀਮ ਜਿਹੜੀ ਹੈ ਉਹ ਪਹਿਲਾਂ ਜ਼ੋਨ, ਫਿਰ ਇੰਟਰ ਜ਼ੋਨ, ਫਿਰ ਨੈਸ਼ਨਲ ਯੂਥ ਫੈਸਟੀਵਲਸ ਦੇ ਵਿੱਚ ਪਾਰਟੀਸਪੇਟ ਕਰਦੀ ਰਹੀ ਔਰ ਕਿਤੇ ਨਾ ਕਿਤੇ ਵਾਹਿਗੁਰੂ ਫਤਿਹ ਬਖਸ਼ਦਾ ਰਿਹਾ।
ਹੂੰ ਹੂੰ ਇਹਨਾਂ ਦਿਨਾਂ 'ਚ ਤਾਂ ਭੰਗੜੇ ਵਾਲਿਆਂ ਦੇ ਢੋਲ ਖੜਕਦੇ ਐ ਸੁਣਦੇ ਹੁੰਦੇ ਸੀਗੇ ਕਾਲਜਾਂ ਦੇ ਵਿੱਚ ਵੀ ਹਾਂ ਯਾਰ, ਯੂਥ ਫੈਸਟੀਵਲ ਨੇੜੇ ਆ ਗਿਆ, ਅਕਤੂਬਰ ਨਵੰਬਰ 'ਚ ਹੁਣ ਸ਼ੁਰੂ ਹੋ ਜਾਣੇ ਆ।
ਬਿਲਕੁਲ ਜੀ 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 ਹਾਂਜੀ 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 ਹਾਂਜੀ
ਤੇ ਅਸੀਂ ਵੀ, ਮੈਂ ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੈਂ ਸਟੂਡੈਂਟ ਹਾਂ, ਤਾਂ ਸਾਡਾ ਬੜਾ ਮਨ ਕਰਦਾ ਹੁੰਦਾ ਵੀ ਜਦੋਂ ਫ੍ਰੀ ਕਲਾਸ ਆ, ਚਲੋ ਯਾਰ ਆਪਾਂ ਉਧਰ ਯੂਥ ਡਿਪਾਰਟਮੈਂਟ ਵੱਲ ਚੱਲਦੇ ਹਾਂ, ਉਧਰ ਭੰਗੜਾ ਪੈ ਰਿਹਾ ਹੋਣਾ, ਭੰਗੜਾ ਹੋ ਰਿਹਾ, ਕਿਤੇ ਲੋਕ ਸਾਜ਼ਾਂ ਦੀ ਕਿਤੇ ਬਾਨੀ ਪੇਸ਼ ਕੀਤੀ ਜਾ ਰਹੀ ਹੈ, ਰਿਹਰਸਲ ਹੋ ਰਹੀ ਆ, ਬੜਾ ਆਪਣੇ ਆਪ ਪੈਰ ਥਿਰਕਣ ਲੱਗ ਜਾਂਦੇ।
ਠੀਕ ਠੀਕ ਹੈ ਜੀ। ਹਾਂਜੀ, ਰਿਹਰਸਲ ਹੁੰਦੀ ਹੁੰਦੀ ਵੀ ਜੀ। ਬਿਲਕੁਲ ਜੀ। ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਆ ਉੱਥੇ ਐਟਮੋਸਫੀਅਰ GNDU ਨੂੰ ਬਹੁਤ ਡਿਫਰੈਂਟ ਰਿਹਾ ਵਾ।
ਹੂੰ ਹੂੰ
ਉੱਥੇ ਬਾਈ ਤੇਜਿੰਦਰ ਹੋਰੀ ਸਾਡੇ ਬੜੇ ਸਤਿਕਾਰਯੋਗ ਉਹ ਰਹੇ ਨੇ, ਅਤੇ ਉਹਨਾਂ ਟਾਈਮਾਂ ਉੱਤੇ ਉਹ ਅੱਜ ਵੀ ਉੱਥੇ ਬਕਾਇਦਾ ਇੰਟਰਵਰਸਿਟੀ ਜਿਹੜੀ ਟੀਮ ਜਾਂਦੀ ਹੈ ਉਹਦੇ ਵਾਸਤੇ ਕੈਂਪ ਲੱਗਦਾ, ਉਹਨਾਂ 'ਚੋਂ ਮੁੰਡੇ ਸਿਲੈਕਟ ਹੁੰਦੇ ਨੇ।
ਜੀ ਜੀ ਬਿਲਕੁਲ
ਸਾਡੀ ਯੂਨੀਵਰਸਿਟੀ ਇਸ ਤਰ੍ਹਾਂ ਹੀ ਨਹੀਂ ਚੱਲਦੀ।
ਜੀ।
ਉਹ ਉੱਥੇ ਜਿਹੜਾ ਹੈ ਥੋੜ੍ਹਾ ਜਿਹਾ ਇਸ ਗੱਲੋਂ ਮਾਹੌਲ ਥੋੜ੍ਹਾ ਡਿਫਰੈਂਟ ਹੈਗਾ, ਜਿਹਦੇ 'ਚ ਵੱਖਰੇ ਵੱਖਰੇ ਕਾਲਜਾਂ ਤੋਂ ਚੰਗੇ ਡਾਂਸਰਸ ਨੂੰ ਚੁਣਿਆ ਜਾਂਦਾ, ਫਿਰ ਇੱਕ ਟੀਮ ਬਣਾ ਕੇ ਉਹਨਾਂ ਨੂੰ ਯੂਨੀਵਰਸਿਟੀ ਵਾਸਤੇ ਕਿ ਉਹਨਾਂ ਨੂੰ ਪਾਰਟੀਸਪੇਟ ਕਰਾਇਆ ਜਾਂਦਾ।
ਹੂੰ ਬਿਲਕੁਲ।
ਉੱਥੇ ਮਾਹੌਲ ਹੋਰ ਤਰੀਕੇ ਨਾਲ ਹੈ, ਇੱਥੇ ਸਾਡੇ ਥੋੜ੍ਹਾ ਇੱਥੇ GNDU ਦਾ ਥੋੜ੍ਹਾ ਕਲਚਰ ਹੋਰ ਹੈ।
ਹਾਂ, ਇੰਨੇ ਸਾਲ ਹੋ ਗਏ ਤੁਹਾਨੂੰ ਭੰਗੜੇ ਨਾਲ ਜੁੜਿਆ ਹੋਇਆ, ਤੁਸੀਂ ਆਪਣਾ ਭੰਗੜੇ ਦਾ ਇੱਕ ਦੌਰ ਹੰਢਾਇਆ, ਹੁਣ ਤੁਸੀਂ ਬਤੌਰ ਜੱਜਸ ਵੀ ਜਾਂਦੇ ਹੋਵੋਗੇ, ਮੁੰਡਿਆਂ ਨੂੰ ਪ੍ਰੈਕਟਿਸ ਕਰਦੇ ਦੇਖਦੇ ਹੋਵੋਗੇ।
ਜੀ
ਤੁਹਾਡੇ ਵੇਲੇ ਮੈਨੂੰ ਪਤਾ ਵੀ ਉਹਨਾਂ ਵੇਲਿਆਂ ਦੇ ਵਿੱਚ ਮਿਹਨਤ ਬਹੁਤ ਹੁੰਦੀ ਸੀ, ਕੋਚ ਤੋਂ ਕੁੱਟ ਵੀ ਬੜੀ ਖਾਂਦੇ, ਟਰੈਕ ਦੇ ਕਈ ਵਾਰੀ ਪਨਿਸ਼ਮੈਂਟ ਲਾ ਦਿੰਦੇ ਵੀ ਟਰੈਕ ਦੇ ਗੇੜੇ ਲਾ ਕੇ ਆਓ, ਹੈ ਨਾ, ਡੰਡ ਕਢਵਾਉਂਦੇ।
ਜੀ
ਫਿਰ ਵੀ ਤੁਹਾਡੀ ਭਾਵਨਾ ਅੰਦਰ ਇਹ ਹੁੰਦੀ ਸੀ ਵੀ ਯਾਰ ਸਿੱਖਣਾ।
ਜੀ।
ਹੁਣ ਵਾਲੀ ਪੀੜ੍ਹੀ ਦੇ ਵਿੱਚ ਮੈਨੂੰ ਲੱਗਦਾ ਵੀ ਉਨੀ ਭਾਵਨਾ ਨਹੀਂ ਰਹੀ, ਉਨੀ ਸਪੀਡ ਨਹੀਂ ਰਹੀ ਹੈ।
ਇਹ ਤੁਹਾਡੀ ਗੱਲ ਕਿਤੇ ਨਾ ਕਿਤੇ ਢੁਕਦੀ ਹੈ ਜੀ।
ਮਹਿਸੂਸ ਕਰਦੇ ਹੋ ਤੁਸੀਂ?
ਬਿਲਕੁਲ ਬਿਲਕੁਲ, ਕਿਉਂਕਿ ਨਾ ਜਿਵੇਂ ਸਾਡੇ ਖਾਣ ਪੀਣ 'ਚ ਫਾਸਟ ਫੂਡ ਆ ਗਿਆ, ਸਾਡੀਆਂ ਗੱਡੀਆਂ ਦੀਆਂ ਹਾਊਸ ਪਾਵਰਾਂ ਵੱਧ ਗਈਆਂ, ਸਾਡੇ ਇੰਟਰਨੈਟ 3G 4G ਹੁਣ 5G ਹੋ ਗਏ, ਉਹ ਜਿਹੜੀਆਂ ਚੀਜ਼ਾਂ ਨੇ ਉਹ ਇੱਥੇ ਵੀ ਕਿਤੇ ਨਾ ਕਿਤੇ ਆ ਗਈਆਂ।
ਹੂੰ ਹੂੰ 5G ਆ ਗਿਆ। ਹੂੰ
ਹਰ ਕੋਈ ਇਹ ਹੁਣ ਚਾਹੁੰਦਾ ਕਿ ਵੀ ਈਜ਼ੀ ਅਵੇਲੇਬਿਲਟੀ ਹੋ ਜਾਵੇ, ਜੇ ਮੈਂ ਆਇਆ ਵਾਂ, ਮੈਂ ਟਰਾਇਲ ਦਿੱਤੇ ਆ, ਮੈਂ ਸਿਲੈਕਟ ਹੋ ਜਾਵਾਂ, ਜੇ ਮੈਂ ਸਿਲੈਕਟ ਹੋ ਗਿਆ ਵਾਂ ਤਾਂ ਮੈਂ ਟੀਮ 'ਚ ਆ ਜਾਵਾਂ, ਜੇ ਮੈਂ ਟੀਮ 'ਚ ਆ ਗਿਆ ਤਾਂ ਮੈਂ ਜਿੱਤ ਵੀ ਜਾਵਾਂ।
ਹੂੰ
ਜਦ ਕਿ ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਇਹ ਨਿਰੰਤਰ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਵਿੱਚ ਟੀਮ ਦੇ ਵਿੱਚ ਆਉਣ ਵਾਸਤੇ ਮਿਹਨਤ ਬਹੁਤ ਜ਼ਰੂਰੀ ਹੈ, ਫਿਰ ਟੀਮ ਦੇ ਵਿੱਚ ਰਹਿ ਕੇ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ, ਫਿਰ ਉਸ ਤੋਂ ਬਾਅਦ ਟੀਮ ਤੋਂ ਜੋ ਜੋ ਤੁਸੀਂ ਪਰਫੋਰਮ ਕਰਨ ਜਾਂਦੇ ਹੋ, ਜੋ ਤੁਹਾਨੂੰ ਅੱਗੇ ਤੁਹਾਡੇ ਉਸਤਾਦਾਂ ਨੇ ਸਿਖਾਇਆ ਆ, ਅਤੇ ਉਹ ਜਿਹੜੀਆਂ ਚੀਜ਼ਾਂ ਨੇ ਜਦੋਂ ਤੁਸੀਂ ਸਟੇਜ 'ਤੇ ਆ ਕੇ ਪ੍ਰੈਜੈਂਟ ਕਰਨੀਆਂ, ਉਹ ਚੀਜ਼ਾਂ ਸਾਰੀਆਂ ਜਿਹੜੀਆਂ ਆਪਸ 'ਚ ਜੁੜੀਆਂ ਹੋਈਆਂ ਨੇ।
ਹੂੰ ਹੂੰ ਹੂੰ
ਜੇ ਵਿੱਚੋਂ ਕਿਤੇ ਵੀ ਕੱਚ ਰਹਿ ਜੇ, ਜੇ ਵਿੱਚੋਂ ਕਿਤੇ ਵੀ ਕਾਹਲ ਪੈ ਰਹਿ ਗਈ ਕਿ ਹਾਂ ਵੀ ਮੈਂ ਆਹ ਚੀਜ਼ ਛੇਤੀ ਕਰ ਲਵਾਂ, ਇਹ ਮੇਰੀ ਛੇਤੀ ਹੋ ਜਾਵੇ, ਅਤੇ ਉਹ ਕਿਤੇ ਨਾ ਕਿਤੇ ਫਿਰ ਤੁਹਾਨੂੰ ਉਹ ਰਸ ਨਹੀਂ ਆਉਂਦਾ।
ਹੂੰ ਹੂੰ ਸਹੀ ਹੈ।
ਜੋ ਆਪਾਂ ਅੱਜ ਵੀ ਪੰਜਾਬ ਦੀ ਜੇ ਗੱਲ ਕਰਦੇ ਹਾਂ ਤਾਂ ਹਮੇਸ਼ਾ ਸਾਗ ਦੀ ਗੱਲ ਕਰਦੇ ਹਾਂ।
ਹੂੰ
ਜੇ ਪੁਰਾਣੇ ਬੰਦੇ ਕਹਿਣ ਕਿ ਬਈ ਹਾਂ ਵੀ ਤੁਸੀਂ ਸਾਗ ਨੂੰ ਕਿੰਨਾ ਟਾਈਮ ਲੱਗਦਾ?
ਹੂੰ।
ਉਹੀ ਸਵੇਰੇ ਬੀਬੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਥਣੇ ਖਾਣਾ ਹੁੰਦਾ।
ਆਥਣੇ ਖਾਣਾ ਹੁੰਦਾ।
ਨਹੀਂ, ਕਿਉਂਕਿ ਸਾਡੇ ਇਹ ਚੀਜ਼ਾਂ ਜਿਹੜੀਆਂ ਸਾਡੇ ਸਰੀਰ ਨੂੰ ਜਾਂ ਸਾਨੂੰ ਚੰਗੀਆਂ ਲੱਗਦੀਆਂ, ਉਹ ਸਾਡੇ ਉਹ ਹੌਲੀ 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 ਰਿੱਝਦਾ, ਉਹ 'ਚ ਪੂਰਾ ਰਸ ਆਉਂਦਾ।
ਹੂੰ।
ਤੇ ਅੱਜ ਦੀ ਡੇਟ 'ਚ ਕੀ, ਹਾਂਜੀ, ਮੈਗੀ 2 ਮਿੰਟਸ ਨੂਡਲਸ, ਹੈ ਨਾ, ਉਹ ਚੀਜ਼ਾਂ ਜਿਹੜੀਆਂ ਫਾਸਟ ਜਿਹੜੀਆਂ ਹੈਗੀਆਂ ਨੇ, ਉਹ ਸਾਨੂੰ ਨੁਕਸਾਨ ਕਰਨੀਆਂ।
ਹੂੰ।
ਇਹ ਬੱਚਿਆਂ ਦੇ ਵਿੱਚ ਇਹ ਚੀਜ਼ ਆਉਂਦੀ ਪਈ ਹੈ।
ਤਾਂ ਹੀ ਤਾਂ ਫਿਰ ਗੱਭਰੂਆਂ ਦਾ ਸਾਹ ਚੜ ਜਾਂਦਾ ਬੋਲੀਆਂ ਪਾਉਂਦਿਆਂ ਉੱਤੇ।
ਹਾਂਜੀ, ਹਾਂ, ਆਉਣੀ ਆਉਣੀ ਆਟੋਮੈਟਿਕਲੀ, ਜੋ ਤੁਸੀਂ ਖਾਣਾ ਹੈ ਤੁਹਾਡੇ ਸਰੀਰ ਤੇ ਆਉਣਾ ਹੀ ਆਉਣਾ ਆ।
ਹਾਂ। ਹਾਂ।
ਇਸ ਕਰਕੇ ਇਹ ਚੀਜ਼ ਬੜੀ ਜ਼ਰੂਰੀ ਹੈਗੀ ਹੈ ਕਿ ਤੁਸੀਂ ਸਿਹਤ ਨੂੰ ਵੀ ਧਿਆਨ ਰੱਖੋ। ਸਿਹਤ ਦੇ ਨਾਲ ਨਾਲ ਜਿਵੇਂ ਆਪਣਾ ਲੋਕ ਨਾਚ ਹੈ, ਤੇ ਲੋਕ ਨਾਚ ਲੋਕਾਂ ਚੋਂ ਨਿਕਲਿਆ, ਔਰ ਉਸ ਟਾਈਮ ਦੇ ਲੋਕ ਕਿੱਦਾਂ ਦਾ ਨੱਚਦੇ ਸੀ, ਉਸ ਟਾਈਮ ਦੇ ਲੋਕਾਂ ਦੇ ਜੁੱਸੇ ਕਿਹੋ ਜਿਹੇ ਸੀਗੇ, ਉਹੋ ਜਿਹਾ ਵਾਤਾਵਰਨ ਕਿਹੋ ਜਿਹਾ ਸੀਗਾ, ਉਹ ਸਾਰੀਆਂ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ।
ਹੂੰ। ਹੂੰ। ਹੂੰ।
ਤੇ ਉਹ ਕਿਤੇ ਵੀ ਕਾਹਲ ਜੇ ਆਪਾਂ ਕਰਦੇ ਹਾਂ ਤੇ ਉਹਦੀ ਮੌਲਿਕਤਾ ਜਿਹੜੀ ਆ ਉਹ ਮਰਦੀ ਹੈ।
ਹੁਣ ਜੇਕਰ ਸਾਡੇ ਪੰਜਾਬੀ ਕਲਚਰ ਦੇ ਮੈਂ ਸੰਦਰਭ 'ਚ ਗੱਲ ਕਰਾਂ, ਖਾਸ ਕਰਕੇ ਕਿਉਂਕਿ ਮੈਂ ਆਪਣੇ ਟਾਈਮ ਦੇ ਵਿੱਚ ਵੇਖਿਆ, ਤੁਸੀਂ ਤਾਂ ਮੇਰੇ ਤੋਂ ਜ਼ਿਆਦਾ ਵੱਡੇ ਹੋ, ਯੂਥ ਕਲਚਰ ਡਿਪਾਰਟਮੈਂਟ ਹੁੰਦਾ ਯੁਵਕ ਸਮਾਂ ਸਾਡਾ ਪੰਜਾਬ ਸਰਕਾਰ ਦਾ, ਨਹਿਰੂ ਯੁਵਾ ਕੇਂਦਰ ਹੋ ਗਿਆ, ਇੱਥੇ ਵੀ ਜਿਹੜੇ ਹੈਗੇ ਨੇ ਕੰਪੀਟੀਸ਼ਨ ਹੋਇਆ ਕਰਦੇ ਸੀ, ਹੁਣ ਵੀ ਸ਼ਾਇਦ ਸਰਕਾਰ ਨੇ ਦੁਬਾਰਾ ਸ਼ੁਰੂ ਕੀਤੇ ਨੇ, ਵਿੱਚ ਦੀ ਗੈਪ ਪੈ ਗਿਆ ਸੀਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ। ਹਾਂਜੀ, ਹੁਣ ਸ਼ੁਰੂ ਕੀਤੇ ਨੇ। ਬਿਲਕੁਲ।
ਤੇ ਉਹ ਕਿਤੇ ਪਿੰਡਾਂ ਵਾਲੇ ਜਿਹੜੇ ਸਕੂਲਾਂ ਕਾਲਜਾਂ 'ਚ ਨਹੀਂ ਵੀ ਪੜ੍ਹਦੇ ਸੀ ਨਾ, ਉਹ ਵੀ ਜੁੜੇ ਹੋਏ ਸੀ ਗਿੱਧੇ ਭੰਗੜੇ ਨਾਲ, ਹਨਾ।
ਹਾਂਜੀ, ਕਲੱਬਸ ਦੇ ਥਰੂ।
ਪਰ ਹੁਣ ਕਿਤੇ ਨਾ ਕਿਤੇ ਇੱਕ ਜਿਹੜਾ ਹੈਗਾ ਇਹ ਸ਼ੁਰੂ ਹੋ ਗਿਆ ਦੌਰ ਵੀ ਗਿੱਧੇ ਭੰਗੜੇ ਨਾਲੋਂ ਠੀਕ ਆ, ਜਿਹੜੇ ਸਕੂਲ ਕਾਲਜ ਯੂਨੀਵਰਸਿਟੀਆਂ ਰਿਹਰਸਲ ਕਰਵਾਉਂਦੇ ਆ ਉਹ ਤਾਂ ਜੁੜੇ ਹੋਏ ਆ, ਬਾਕੀ ਜਿਹੜੇ ਹੈਗੇ ਨੇ ਡੀਜੇ ਤੱਕ ਸੀਮਤ ਨੇ ਸਿਰਫ, ਜਾਂ ਸ਼ੌਂਕ ਨੂੰ ਸਿੱਖ ਲੈਂਦੇ ਆ ਵੀ ਯਾਰ ਵਿਆਹ ਸ਼ਾਦੀ ਭੰਗੜਾ ਪਾਉਣਾ ਹੁਣ ਉੱਥੇ ਬੇਇੱਜ਼ਤੀ ਨਾ ਹੋ ਜੇ ਵੀ ਲੱਤਾਂ ਬਾਹਾਂ ਕਿੱਦਾਂ ਮਾਰੀ ਜਾਂਦਾ, ਤੇ ਉਹ ਥੋੜਾ ਜਿਹਾ ਸਿੱਖ ਲੈਂਦੇ ਆ।
ਹੂੰ ਹੂੰ ਹੂੰ।
ਪਰ ਉਵੇਂ ਜਿਵੇਂ ਸਾਡੀ ਇੱਕ ਪਹਿਚਾਣ ਆ ਨਾ, ਭੰਗੜਾ, ਗਿੱਧਾ, ਮਲਵਈ ਗਿੱਧਾ, ਲੁੱਡੀ, ਝੂਮਰ, ਉਵੇਂ ਸਾਡੇ ਵਿੱਚੋਂ ਮਨਫੀ ਹੋ ਗਈ ਇਹ ਚੀਜ਼।
ਜੀ, ਬਿਲਕੁਲ ਬਿਲਕੁਲ। ਉਹਦਾ ਕਾਰਨ ਵੱਡਾ ਇਹੀ ਹੈ ਜੀ ਕਿ ਸਕੂਲਸ ਦੇ ਵਿੱਚ ਇਹ ਚੀਜ਼ਾਂ ਨਹੀਂ ਰਹੀਆਂ।
ਹੂੰ।
ਜਦੋਂ ਤੁਸੀਂ ਹੁਣ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤੇ ਉਦੋਂ ਪੰਜਾਬੀ ਇਲੈਕਟਿਵ ਪੰਜਾਬੀ ਹੁੰਦੀ ਸੀ।
ਹੂੰ।
ਹੁਣ ਪੰਜਾਬੀ ਹੋਰ ਕਈ ਤਰੀਕੇ ਦੇ ਸਬਜੈਕਟਸ ਜਿਹੜੇ ਨੇ ਉਹ ਆ ਗਏ ਨੇ।
ਪੰਜਾਬੀ ਕੰਪਲਸਰੀ ਵੀ ਬਹੁਤ ਆਪਸ਼ਨਲ ਹੋ ਗਈ ਆ, ਲੈਣੀ ਆ ਲਓ, ਨਹੀਂ ਹਾਂ ਹਾਂ।
ਬਿਲਕੁਲ ਜੀ, ਹੁਣ ਔਖੀ ਲੱਗਦੀ ਹੈ। ਹਾਂਜੀ, ਉਹ ਵੀ ਆਪਸ਼ਨਲ ਹੋ ਗਈ। ਬਿਲਕੁਲ ਬਿਲਕੁਲ, ਤੁਸੀਂ ਹਿਸਟਰੀ ਐਂਡ ਕਲਚਰ ਲੈ ਲਓ ਜੀ, ਕਿਸੇ ਹੋਰ ਭਾਸ਼ਾ 'ਚ ਪੇਪਰ ਦੇ ਲਿਓ।
ਹੂੰ।
ਉਸੇ ਤਰੀਕੇ ਨਾਲ ਹੀ ਜਿਵੇਂ ਪੰਜਾਬੀ ਮਾਂ ਬੋਲੀ ਜਿਹੜੀ ਹੈ ਜਾਂ ਲੈਂਗੁਏਜ ਹੈ ਸਾਡੀ ਜਿਹੜੀ, ਉਹ ਹੌਲੀ ਹੌਲੀ ਪਿਛਾਂਹ ਜਾਈ ਜਾਣੀ ਹੈ ਨਾ, ਉਸੇ ਤਰੀਕੇ ਨਾਲ ਇਹ ਵੀ ਹੈ। ਸਕੂਲ ਦੇ ਪਹਿਲੀ ਗੱਲ ਤਾਂ ਇਹ ਕਿ ਜਿਹੜੇ ਸਾਡੇ ਉਸਤਾਦ ਲੋਕ ਨੇ, ਸਾਡੇ ਡਰਮਰਸ ਨੇ, ਸਾਡੇ ਹੋਰ ਜਿਹੜੇ ਅਕੰਪਲਿਸਟ ਜਿਹੜੇ ਨਾਲ ਚੱਲਦੇ ਨੇ, ਜਿਨ੍ਹਾਂ ਤੋਂ ਅਸੀਂ ਸਿੱਖਣਾ ਆ, ਜਿਹੜੇ ਲਾਜ਼ਮੀ ਨੇ, ਜਿਵੇਂ ਢੋਲ ਲਾਜ਼ਮੀ ਹੈ, ਬੋਲੀਆਂ ਨਹੀਂ ਪੈਂਦੀਆਂ ਕੋਈ ਗੱਲ ਨਹੀਂ, ਅਲਗੋਜ਼ੇ ਨਹੀਂ ਵੱਜਦੇ ਨਾ ਸਹੀ, ਢੋਲ ਬਹੁਤ ਲਾਜ਼ਮੀ ਹੈ। ਉਹ ਸਾਰਾ ਉਹਨਾਂ ਦਾ ਦਾਰੋਮਦਾਰ ਜਿਹੜਾ ਉਹਨਾਂ ਦੇ ਢਿੱਡ ਭਰਨ ਦਾ ਉਹ ਉਸੇ 'ਤੇ ਹੀ ਹੈ, ਢੋਲ ਦੀ ਵਜਾਈ 'ਤੇ।
ਹੂੰ।
ਫਿਰ ਉਹ ਜਿਹੜੀ ਟੀਮ ਤੋਂ ਜਿਹੜੀ ਟੀਮ ਨੂੰ ਸਿਖਾਉਣਗੇ ਉਹ ਤੋਂ ਉਹਨਾਂ ਐਕਸਪੈਕਟੇਸ਼ਨਸ ਵੀ ਹੁੰਦੀਆਂ ਨੇ ਕਿ ਹਾਂ ਵੀ ਸਾਡਾ ਪਰਿਵਾਰ ਪਲੇ, ਤੇ ਪਰਿਵਾਰ ਪਲਣ ਦੇ ਵਿੱਚ ਉਹ ਸਕੂਲਸ ਇੰਨਾ ਪੇ ਨਹੀਂ ਕਰ ਸਕਦੇ, ਜਿਹਦੇ ਕਰਕੇ ਉਹ ਕਹਿੰਦੇ ਚੱਲ ਛੱਡੋ ਪਰੇ, ਇੱਦਾਂ ਕਰੋ, ਉਹ ਫਲਾਣਾ ਗਾਣਾ ਸੀਗਾ ਉਹ 'ਤੇ ਨੱਚ ਲਓ, ਕੋਰੀਓਗ੍ਰਾਫੀ ਕਰ ਲਓ।
ਹੂੰ। ਹੂੰ। ਕੋਰੀਓਗ੍ਰਾਫੀ ਕਰ ਦੋ। ਹਾਂ।
ਉਹ ਜਦੋਂ ਉੱਥੇ ਚੀਜ਼ ਉਹ ਨਹੀਂ ਆਉਣੀ, ਸਕੂਲ ਦੇ ਬੱਚੇ 'ਚ ਨਹੀਂ ਆਈ, ਸਕੂਲ ਦੇ ਬੱਚੇ ਤੋਂ ਉਹ ਕਾਲਜ 'ਚ ਨਹੀਂ ਜਾਣੀ, ਕਾਲਜ ਤੋਂ ਯੂਨੀਵਰਸਿਟੀ ਨਹੀਂ ਜਾਣੀ, ਤੇ ਹੌਲੀ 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 ਉਹ ਮਨਫੀ ਹੋ ਜਾਣੀ ਹੈ ਸਾਡੇ ਸੱਭਿਆਚਾਰ 'ਚ।
ਹੂੰ। ਸੋ ਅਖੀਰ 'ਚ ਸਾਡੇ ਉਹ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਸ਼ੌਂਕ ਜ਼ਰੂਰ ਰੱਖਦੇ ਆ, ਪਲੇਟਫਾਰਮ ਕਈ ਵਾਰੀ ਨਹੀਂ ਮਿਲਦਾ, ਤੇ ਗਿੱਧੇ ਜਾਂ ਭੰਗੜੇ ਨਾਲ ਜੁੜਨਾ ਕਿੰਨਾ ਜ਼ਰੂਰੀ ਆ, ਖਾਸ ਕਰਕੇ ਸਾਨੂੰ ਮਾਨਸਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਜਾਂ ਸਰੀਰਕ ਤੌਰ ਤੇ?
ਬਿਲਕੁਲ।
ਕਿਉਂਕਿ ਜੇ ਪੰਜਾਬ ਦੇ ਉੱਪਰ ਡਰੱਗਸ ਦਾ ਵੀ ਇੱਕ ਧੱਬਾ ਲੱਗਦਾ ਤਾਂ ਉਹਦੇ ਪਿੱਛੇ ਇਹ ਵੀ ਕਾਰਨ ਨੇ ਕਿ ਅਸੀਂ ਇਹਨਾਂ ਚੀਜ਼ਾਂ ਨਾਲੋਂ ਟੁੱਟ ਗਏ ਹਾਂ। ਉਹਨਾਂ ਨੂੰ ਕੋਈ ਸੁਨੇਹਾ?
ਨਹੀਂ, ਸੁਨੇਹਾ ਦੇਣ ਜੋਗਾ ਤਾਂ ਮੈਂ ਨਹੀਂ ਜੀ, ਮੈਂ ਐਡਾ ਵੱਡਾ ਨਹੀਂ ਗਾ, ਪਰ ਹਾਂ ਇਹ ਚੀਜ਼ ਜ਼ਰੂਰ ਹੈ ਕਿ ਜੇ ਸਾਡਾ ਸਰੀਰ ਤੰਦਰੁਸਤ ਹੋਏਗਾ ਤੇ ਉਹਦੇ 'ਚ ਜਿਹੜਾ ਮਨ ਜਿਹੜਾ ਹੈ ਉਹ ਵੀ ਤੰਦਰੁਸਤ ਜਿਹੜਾ ਵਾਸ ਕਰਦਾ ਹੈ, ਤੇ ਸਾਡਾ ਖਾਣ ਪੀਣ ਉਹ ਵੀ ਸਾਡੇ ਨਾਲ ਜੁੜਦਾ ਹੈ। ਸੱਭਿਆਚਾਰ ਦੇ ਬੜੇ ਅੰਗ ਨੇ ਨਾ, ਜਿਵੇਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਤੇ ਇਹੀ ਕਹਾਂਗਾ ਜਿੰਨੇ ਵੀ ਲੋਕ ਨਾਚਾਂ ਨੂੰ ਸਿੱਖਣਾ ਚਾਹੁੰਦੇ ਨੇ ਕਿ ਚੰਗੇ ਉਸਤਾਦਾਂ ਤੋਂ ਸਿੱਖੋ ਔਰ ਉਹਨੂੰ ਇਕੱਲਾ ਸਿੱਖੋ, ਸਿਰਫ ਇਹ ਨਾ ਸੋਚੋ ਕਿ ਮੈਨੂੰ ਨੱਚਣਾ ਆ ਗਿਆ, ਮੈਂ ਵਿਆਹ ਤੇ ਨੱਚ ਲੈਣਾ, ਮੈਂ ਯੂਨੀਵਰਸਿਟੀ ਤੇ ਨੱਚ ਲੈਣਾ ਹੈ ਨਾ, ਸਟੇਜ ਤੇ। ਉੱਥੇ ਤੁਹਾਨੂੰ ਰਹਿ ਕੇ ਤੁਹਾਡੀ ਜਿਹੜੀ ਓਵਰਆਲ ਗਰੂਮਿੰਗ ਹੁੰਦੀ ਹੈ ਤੁਹਾਡੀ, ਤੁਹਾਨੂੰ ਆਪਸ ਦੇ ਵਿੱਚ ਅੱਠਾਂ ਜਣਿਆਂ ਨੂੰ ਆਪਸ 'ਚ ਭਾਈਚਾਰਕ ਜਿਹੜੀ ਤੁਹਾਡੀ ਸਾਂਝ ਪੈਂਦੀ ਹੈ, ਜਾਂ ਤੁਹਾਨੂੰ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ ਆਉਂਦਾ ਹੈਗਾ ਲੋਕਾਂ ਦੇ ਸਾਹਮਣੇ, ਉਹ ਚੀਜ਼ ਵੀ ਜਿਹੜੀ ਹੈ ਉਹ ਤੁਹਾਡੀ ਸਾਰੀ ਸਾਰੀ ਤਮਾਮ ਉਮਰ ਤੁਹਾਡੇ ਨਾਲ ਚੱਲਦੀ ਹੈ। ਇਸੇ ਕਰਕੇ ਅਸੀਂ ਇੱਕ ਜਲੰਧਰ ਸੁਰਤਾਲ ਸੱਭਿਆਚਾਰਕ ਸਾਥ ਦੀ ਸੰਸਥਾ ਬਣਾਈ ਹੋਈ ਹੈ। ਅਸੀਂ ਹਰ ਸਾਲ ਜਿਹੜਾ ਆ ਉਹ ਭੰਗੜਾ ਸਿਖਲਾਈ ਕੈਂਪ ਲਾਉਂਦੇ, ਜਿੱਥੇ ਛੋਟੇ ਬੱਚੇ 7 ਸਾਲ ਤੋਂ ਲੈ ਕੇ 70 ਸਾਲ ਤੱਕ ਦਾਦਾ ਪੋਤਾ ਇੱਕੋ ਜਗ੍ਹਾ ਹੀ ਸਿੱਖਦੇ ਨੇ। ਤੇ ਉਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਾਂ ਵੀ ਉਹਨਾਂ ਨੂੰ ਅਸਲੀ ਜਿਹੜਾ ਆ ਉਹਦੇ ਬਾਰੇ ਦੱਸਿਆ ਜਾਵੇ, ਕਿ ਮੌਲਿਕ ਜਿਹੜੇ ਸਟੈਪਸ ਨੇ ਉਹਨਾਂ ਬਾਰੇ ਦੱਸਿਆ ਜਾਵੇ ਔਰ ਢੋਲ ਤੇ ਹੀ ਕਰਾਇਆ ਜਾਵੇ। ਇਹ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈਗੀ ਹੈ। ਤੇ ਨੌਜਵਾਨ ਜ਼ਰੂਰ ਸਿੱਖਣ, ਜਿੱਥੇ ਸਾਡੇ ਵਾਸਤੇ ਦੂਜੀਆਂ ਭਾਸ਼ਾਵਾਂ ਜ਼ਰੂਰੀ ਨੇ ਸਿੱਖਣੀਆਂ, ਸਾਨੂੰ ਆਪਣੀ ਭਾਸ਼ਾ ਵੀ ਆਉਣੀ ਚਾਹੀਦੀ ਹੈ। ਜਿੱਥੇ ਸਾਨੂੰ ਫਿਲਮਾਂ ਦੇ ਵਿੱਚ ਨੱਚਦੇ ਹੋਰ ਆਰਟਿਸਟ ਨੱਚਦੇ ਚੰਗੇ ਲੱਗਦੇ ਨੇ, ਸਾਨੂੰ ਭੰਗੜਾ ਵੀ ਜਿਹੜਾ ਆ ਉਹ ਚੰਗਾ ਲੱਗਣਾ ਚਾਹੀਦਾ। ਉਹ ਚੰਗਾ ਵੀ ਤਾਂ ਲੱਗੇਗਾ ਜੇ ਸਾਨੂੰ ਸਮਝ ਆਏਗਾ। ਸਮਝ ਆਏਗਾ ਉਦੋਂ ਜਦੋਂ ਇਹ ਸਿੱਖਾਂਗੇ।
ਸਹੀ ਹੈ।
ਚੰਗੇ ਉਸਤਾਦਾਂ ਤੋਂ ਸਿੱਖੋ ਔਰ ਇਹਨੂੰ ਵਧਾਉਣ ਵਿੱਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨੂੰ ਵਧਾਓ, ਤਾਂ ਕਿ ਅਸੀਂ ਅੱਜ ਜਿਵੇਂ ਬੈਠੇ ਗੱਲ ਕਰਦੇ ਪਏ ਹਾਂ ਜਾਂ ਤੁਸੀਂ ਸੋਚਦੇ ਪਏ ਹੋ ਕਿ ਹਾਂ ਵੀ ਇਹ ਨਿਘਾਰ ਵੱਲ ਜਾ ਰਿਹਾ, ਇਹ ਚੀਜ਼ ਦੁਬਾਰਾ ਇਹ ਸਵਾਲ ਕਿਸੇ ਹੋਰ ਇੰਟਰਵਿਊ 'ਚ ਕਿਸੇ ਹੋਰ ਚੰਗੇ ਆਰਟਿਸਟ ਤੋਂ ਨਾ ਪੁੱਛਿਆ ਜਾਵੇ ਨਿਘਾਰ ਵੱਲ ਜਾ ਰਿਹਾ, ਉਹ ਇਹੀ ਜਾਏਗਾ ਕਿ ਹਾਂਜੀ ਪ੍ਰਸਾਰ ਵੱਲ ਜਾ ਰਿਹਾ।
ਸਹੀ ਹੈ।
ਜੀ।
ਔਰ ਅਸੀਂ ਤੁਹਾਡੀ ਸੰਸਥਾ 'ਚ ਵੀ ਕਦੇ ਉੱਥੇ ਗੇੜਾ ਮਾਰਾਂਗੇ, ਸਬੱਬ ਬਣਾਵਾਂਗੇ, ਦਾਦੇ ਪੋਤਿਆਂ ਨੂੰ ਇਕੱਠੇ ਨੱਚਦਿਆਂ ਵੇਖਾਂਗੇ।
ਜ਼ਰੂਰ ਜੀ।
ਸੋ ਭਾਜੀ, ਬਹੁਤ ਚੰਗਾ ਲੱਗਿਆ ਔਰ ਖੁਸ਼ੀ ਹੋਈ ਰੂਹ ਤੋਂ ਵਾਕਈ ਕਿ ਜਦੋਂ ਕਿਸੇ ਕਲਾ ਨਾਲ ਜੁੜੇ ਹੋਏ ਹਸਤੀ ਨਾਲ ਬੈਠ ਕੇ ਗੱਲਬਾਤ ਕਰਨ ਦਾ ਨਾ, ਫਿਰ ਉਹ ਨਾਲ ਤਾਂ ਯੂਨੀਵਰਸਿਟੀ ਵਾਲੀਆਂ, ਕਾਲਜ ਵਾਲੀਆਂ ਯਾਦਾਂ ਪਿੱਛੇ ਚਲੇ ਜਾਂਦੀਆਂ, ਆਪਦੀ ਰੂਹ ਨੂੰ ਵੀ ਐਂ ਹੁੰਦਾ ਵੀ ਯਾਰ ਜੇ ਹੁਣ ਥੋੜਾ ਜਿਹਾ ਮਿਲ ਜੇ ਨਾ ਮੌਕਾ, ਮਾੜਾ ਨੱਚ ਕੇ ਦੇਖ ਲਈਏ।
ਉਹ ਤੇ ਪੁਰਾਣੀਆਂ ਗੱਲਾਂ ਤੇ
ਸੋ ਅਸੀਂ ਤੁਹਾਡੇ ਕੋਲੇ ਆਵਾਂਗੇ, ਅਸੀਂ ਵੀ ਥੋੜਾ ਨੱਚ ਕੇ ਵੇਖਾਂਗੇ।
ਜ਼ਰੂਰ।
ਸੋ ਬਹੁਤ ਸ਼ੁਕਰੀਆ, ਸਮਾਂ ਦਿੱਤਾ।
ਧੰਨਵਾਦ, ਧੰਨਵਾਦ ਬਹੁਤ।
ਗੱਲਾਂ ਹਲੇ ਹੋਰ ਬਹੁਤ ਸਾਰੀਆਂ ਜ਼ਿਹਨ 'ਚ ਮੇਰੇ ਸਵਾਲ ਬਹੁਤ ਸਨ, ਪਰ ਹਲੇ ਕਿਉਂਕਿ ਚਲੋ ਸਮੇਂ ਦੀ ਹੁੰਦੀ ਹੈ ਨਾ। ਸੋ ਦੋਸਤੋ, ਸਮਾਂ ਕੱਢਾਂਗੇ ਕਦੇ, ਭਾਜੀ ਹੋਰਾਂ ਕੋਲ ਸੰਸਥਾ 'ਚ ਜਾਵਾਂਗੇ, ਦਾਦੇ ਪੋਤਿਆਂ ਨੂੰ ਇਕੱਠੇ ਨੱਚਦੇ ਵੇਖਾਂਗੇ, ਕਿਉਂਕਿ ਇਹ ਪਿਰਤ, ਇਹ ਰੀਤ ਸਾਨੂੰ ਤੋਰਨੀ ਪੈਣੀ ਆ। ਇਸ ਕਰਕੇ ਕਿ ਜੇਕਰ ਅਸੀਂ ਆਪਣੇ ਪੰਜਾਬ ਨੂੰ ਜਿਉਂਦੇ ਰੱਖਣਾ, ਆਪਣੇ ਲੋਕ ਨਾਚਾਂ ਨੂੰ ਜਿਉਂਦੇ ਰੱਖਣਾ, ਤਾਂ ਸਾਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸਣਾ ਪੈਣਾ ਕਿ ਅਸੀਂ ਕਿਹੜੀ ਮਿੱਟੀ ਚੋਂ ਜੰਮੇ ਆ ਤੇ ਸਾਡੇ ਅਸਲ ਦੇ ਵਿੱਚ ਲੋਕ ਨਾਚ ਪੈਦਾ ਕਿਵੇਂ ਹੋਏ, ਸਾਡੀ ਰੂਹ ਨਾਲ ਕਿਵੇਂ ਜੁੜੇ ਹੋਏ ਆ ਤੇ ਸਾਡੀ ਇਹ ਹੋਂਦ ਦਾ ਸਵਾਲ ਕਿਵੇਂ ਬਣੇ। ਸੋ ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਬਾਕਸ ਦੇ ਵਿੱਚ ਦੱਸਿਓ, ਆਪਣਾ ਹੁੰਗਾਰਾ ਜ਼ਰੂਰ ਦਿਓ ਸਾਨੂੰ ਤੇ ਆਪਾਂ ਫਿਰ ਕਦੇ ਭਾਜੀ ਹੋਰਾਂ ਨਾਲ ਕਦੇ ਸਬੱਬ ਬਣਾਵਾਂਗੇ, ਬੈਠਾਂਗੇ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ, ਧੰਨਵਾਦ।